ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਕਰਾ ਕੇ ਅਕਾਲੀਆਂ ਨੇ ਸਾਡੇ ਹਿਰਦੇ ਵਲੂੰਧਰੇ ਸੀ ਤੇ ਜਿਹੜੇ ਪ੍ਰੋਟੈਸਟ ਕਰ ਰਹੇ ਸੀ, ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਸੀ, ਉਹਨਾਂ ਤੇ ਗੋਲੀਆਂ ਚਲਾ ਕੇ ਉਹਨਾਂ ਨੇ ਪਾਪ ਕਮਾਇਆ ਸੀ। ਤੇ ਹੁਣ ਕਾਂਗਰਸੀਆਂ ਕੈਪਟਨ ਅਮਰਿੰਦਰ ਸਿੰਘ ਤੇ ਨਵਜੋਤ ਸਿੰਘ ਸਿੱਧੂ ਵਰਗਿਆਂ ਨੇ ਹੰਕਾਰ ਇਹਨਾਂ ਦਾ ਸੱਤਵੇਂ ਅਸਮਾਨ ਤੇ ਚੜ੍ਹਿਆ ਹੋਇਆ ਹੈ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਦਸ਼ਮੇਸ਼ ਪਿਤਾ, ਸਰਬੰਸ ਦਾਨੀ, ਅੰਮ੍ਰਿਤ ਕੇ ਦਾਤੇ, ਉਹਨਾਂ ਦੇ ਨਾਲ ਇਹਨਾਂ ਨੇ ਆਪਣੀ ਤੁਲਨਾ ਕਰ ਦਿੱਤੀ। ਕਾਂਗਰਸ ਦੇ ਇੱਕ ਸੈਕਟਰੀ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਮਰਦ ਗੰਮੜਾ ਕਿਹਾ। ਮਰਦ ਗੰਮੜਾ ਇੱਕੋ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਉਹ ਹੈ ਮਰਦ ਗੰਮੜਾ, ਸੱਚਾ ਮਰਦ ਗੰਮੜਾ। ਸਿੱਖਾਂ ਦੇ ਹਿਰਦੇ ਵਲੂੰਧਰਨ ਤੋਂ ਬਾਜ ਆ ਜਾਵੋ। ਤੇ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਕਾਂਗਰਸ ਕੋ ਜਿਤਾਊਂ ਤਬੇ ਨਵਜੋਤ ਸਿੰਘ ਨਾਮ ਕਹਾਊਂ। ਇਹਨੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਤੁਲਨਾ ਕੀਤੀ ਹੈ। ਮਹਾਰਾਜ ਨੇ ਕਿਹਾ ਸੀ, 1.25 ਲੱਖ ਸੇ ਇੱਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ, ਚਿੜੀਓਂ ਸੇ ਜੋ ਬਾਜ ਤੁੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਇਹਨਾਂ ਦੇ ਹੰਕਾਰ ਨੂੰ ਅੱਜ ਮਾਤ ਦੇਣੀ ਪਏਗੀ। ਮੈਨੂੰ ਪਤਾ ਹੈ ਸੰਗਤਾਂ ਦੇ ਹਿਰਦੇ ਵਲੂੰਧਰੇ ਹੋਏ ਨੇ। ਮੇਰੇ ਕੋਲ ਕਈ ਫੋਨ ਆ ਰਹੇ ਨੇ, ਕਈ ਸੰਗਤਾਂ ਆਈਆਂ, ਉਹ ਬੜੇ ਰੋਹ ਦੇ ਵਿੱਚ ਨੇ। ਇਹਨਾਂ ਨੂੰ ਸਬਕ ਸਿਖਾਉਣਾ ਪੈਣਾ ਹੈ। ਇਹਨਾਂ ਨੇ ਮਜ਼ਾਕ ਬਣਾ ਕੇ ਰੱਖ ਦਿੱਤਾ। ਇਲੈਕਸ਼ਨ ਇੱਕ ਪਾਸੇ, ਪਰ ਗੁਰ ਕੀ ਨਿੰਦਾ ਸੁਣੇ ਨਾ ਕਾਨ, ਭੇਟ ਕਰੋ ਤਿਸ ਸੰਗ ਕਿਰਪਾਨ। ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾ ਦਿਓ। ਇਹਨਾਂ ਦੇ ਹੰਕਾਰ ਦੇ ਸੱਤਵੇਂ ਅਸਮਾਨ ਤੋਂ ਥੱਲੇ ਪਤਾਲ 'ਚ ਲੈ ਕੇ ਆਉਣਾ ਪੈਣਾ ਹੈ। ਇਹਨਾਂ ਨੇ ਬੇਅਦਬੀ ਕਰਨੀ ਸ਼ੁਰੂ ਕਰ ਦਿੱਤੀ ਹੈ। ਕਦੇ ਮਜੀਠੀਆ ਕਰ ਦਿੰਦਾ ਹੈ, ਅਰੁਣ ਜੇਟਲੀ ਦੀ ਸਿਫਤ ਕਰਦੇ ਹੋਏ ਬਾਣੀ ਤੋੜਨੀ ਮਰੋੜਨੀ ਸ਼ੁਰੂ ਕਰ ਦਿੰਦਾ ਹੈ, ਕਦੇ ਮਲੂਕਾ ਅਰਦਾਸ ਨੂੰ ਬਦਲਣਾ ਸ਼ੁਰੂ ਕਰ ਦਿੰਦਾ ਹੈ। ਹੁਣ ਇਹਨਾਂ ਨੇ ਵੀ ਇਹ ਗੱਲ ਫੜ ਲਈ ਹੈ। ਪੰਥ ਨੂੰ ਬਚਾਉਣਾ ਪੈਣਾ ਇਹਨਾਂ ਵੈਰੀਆਂ ਤੋਂ, ਇਹ ਕਾਂਗਰਸੀਆਂ ਤੋਂ, ਅਕਾਲੀਆਂ ਤੋਂ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਬਾਜ ਆ ਜਾਓ, ਨਹੀਂ ਤੇ ਸਿੱਖ ਸੰਗਤਾਂ ਦੇ ਰੋਹ ਦਾ ਤੁਸੀਂ ਮੁਕਾਬਲਾ ਨਹੀਂ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।